ਬਹੁਤ ਵਧੀਆ ਮੂਵੀ ਹੈ। ਇਹੀ ਬੋਲਾਂਗੀ ਕਿ ਸਾਰੇ ਆਓ ਮੂਵੀ ਦੇਖਣ, ਮਜ਼ਾ ਆ ਗਿਆ ਮੂਵੀ ਦੇਖਣ ਦਾ। ਬਹੁਤ ਜ਼ਿਆਦਾ ਇਮੋਸ਼ਨਲ ਹੈ, ਮਤਲਬ ਬਹੁਤ ਜ਼ਿਆਦਾ ਲਵ ਹੈ ਬੱਚਿਆਂ ਵਾਸਤੇ, ਇਹੀ ਬੋਲਣਾ ਚਾਹਾਂਗੀ।
ਬਹੁਤ ਸੋਹਣੀ ਸੀ।
ਬਹੁਤ ਜ਼ਿਆਦਾ ਸੋਹਣੀ ਲੱਗੀ, ਇਮੋਸ਼ਨਲ ਸੀ, ਫਨੀ ਸੀ ਤੇ ਐਕਸ਼ਨ ਵੀ ਸੀ। ਬਹੁਤ ਸੋਹਣੀ ਮੂਵੀ ਸੀ। ਹਾਂਜੀ।
ਸਿੰਗੇ ਦੀ ਐਕਟਿੰਗ ਕਰਕੇ ਕਿਵੇਂ ਲੱਗਿਆ ਫਿਰ?
ਬਹੁਤ ਵਧੀਆ ਲੱਗਿਆ। ਅਦਿੱਤਿਆ ਸਰ ਨੇ ਮੈਨੂੰ ਬਹੁਤ ਵੱਡਾ ਰੋਲ ਦਿੱਤਾ, ਇਹਦੇ ਲਈ ਮੈਂ ਉਹਨਾਂ ਦਾ thank you ਕਰਦਾ ਤੇ ਮੈਨੂੰ ਮੂਵੀ ਬਹੁਤ ਵਧੀਆ ਲੱਗੀ।
ਵਧੀਆ ਲੱਗੀ ਜੀ।
ਬਹੁਤ ਵਧੀਆ ਮੂਵੀ ਸੀ, ਬਹੁਤ ਇੰਜੋਏ ਕੀਤਾ।
ਬਹੁਤ ਵਧੀਆ ਮੂਵੀ, ਬਹੁਤ ਵਧੀਆ।
ਵਧੀਆ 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 ਵਧੀਆ।
ਬਹੁਤ ਵਧੀਆ ਫਿਲਮ, ਬਹੁਤ ਘੈਂਟ।
ਬੱਚਿਆਂ ਬਾਰੇ ਕੀ ਕਹੋਗੇ, ਬੱਚਿਆਂ ਦੀ acting?
Punjabi cinema ਦੇ ਵਿੱਚ ਬਹੁਤ ਦੇਰ ਬਾਅਦ ਬੱਚਿਆਂ ਦੀ ਫਿਲਮ ਆਈ ਆ। ਮੈਂ ਕਹਿੰਦਾ ਚਾਹੁੰਦਾ ਮੈਂ ਕਹਿਣਾ ਚਾਹੁੰਦਾ ਕਿ ਸਾਰੇ ਲੋਕ ਜਿਹੜੇ ਵੀ ਪੰਜਾਬ ਦੇ ਨੇ, ਆਪਦੇ ਬੱਚਿਆਂ ਨੂੰ ਲੈ ਕੇ ਆਓ ਤੇ ਫਿਲਮ ਦੇਖੋ, ਬਹੁਤ ਇੰਜੋਏ ਕਰੋਗੇ।
ਕਿਵੇਂ ਲੱਗੀ ਪੰਜਾਬੀ?
ਬਹੁਤ ਅੱਛੀ।
ਕਿਵੇਂ
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਬਹੁਤ ਸੋਹਣੀ ਫਿਲਮ ਹੈ ਜੀ, ਬਹੁਤ ਵਧੀਆ, ਬਹੁਤ ਅੱਛੀ ਹੈ।
ਬਹੁਤ ਵਧੀਆ ਮੂਵੀ ਹੈ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਪੰਜਾਬੀ
ਬਹੁਤ ਵਧੀਆ ਮੂਵੀ ਹੈ ਜੀ।
ਬਹੁਤ ਵਧੀਆ ਮੂਵੀ ਹੈ ਜੀ। ਨਵਾਂ ਕੰਸੈਪਟ, ਬੱਚੇ ਬੱਚਿਆਂ ਨੂੰ ਆਪਣੇ ਮਾਂ ਪ੍ਰਤੀ, ਮਾਂ ਪਿਓ ਦਾ ਪ੍ਰਤੀ ਪਤਾ ਲੱਗਦਾ ਵੀ ਕੀ ਜ਼ਿੰਮੇਵਾਰੀ, ਉਹਨਾਂ ਬਗੈਰ ਕਿੱਦਾਂ ਲੋਨਲੀ ਫੀਲ ਕਰਦਾ। ਕਨਸੈਪਟ ਬੜਾ ਹਟ ਕੇ ਹੈ। ਫੈਮਿਲੀ ਨਾਲ ਦੇਖਣ ਵਾਲੀ ਪਿਕਚਰ ਹੈ। ਬਹੁਤ ਵਧੀਆ ਫਿਲਮ ਹੈ ਜੀ।
Thank you ਜੀ, thank you so much. ਕੀ ਕਹਿਣਾ ਚਾਹੋਗੇ ਪੰਜਾਬੀ ਆ ਗਏ?
PunjabiAaGaye अच्छी मूवी है।
बढ़िया है मूवी, एक नंबर है, मजा आया देख के।
ਵਧੀਆ ਮੂਵੀ ਹੈ ਜੀ, ਸਾਰਿਆਂ ਨੂੰ ਆਉਣਾ ਚਾਹੀਦਾ ਵੇਖਣ, ਬਹੁਤ ਵਧੀਆ।
ਇੱਕ ਵਾਰ ਬੋਲੋ ਪੰਜਾਬੀ।
PunjabiAaGayeOye।